ਆਪਣਾ ਕੀ ਗੱਲਬਾਤ ਹੋਈ ਹੈ?
ਹਾਂਜੀ, ਮੇਰਾ ਨਾਮ ਦਵਿੰਦਰ ਸਿੰਘ ਹੈ। ਮੈਂ ਜੋ ਅੱਜ ਇੱਥੇ ਆਪਣੇ ਕਤਲ ਹੋਇਆ, ਮੈਂ ਉਹਨਾਂ ਦਾ ਤਾਏ ਦਾ ਲੜਕਾ ਹਾਂ। ਔਰ ਜਿਸ ਤਰ੍ਹਾਂ ਸਾਨੂੰ ਪਹਿਲਾਂ ਪਤਾ ਸੀਗਾ ਕਿ ਉਹ ਅੰਮ੍ਰਿਤਸਰ ਗਿਆ ਸੀ, ਆਪਣੇ ਮੈਰਿਜ ਤੇ ਗਿਆ ਸੀ ਆਪਣੇ ਦੋਸਤ ਦੀ। ਔਰ ਸਾਨੂੰ ਸਵੇਰੇ ਲੱਗਿਆ ਪਤਾ ਕਿ ਇਸ ਇਸ ਤਰ੍ਹਾਂ ਗੱਲ ਹੋ ਗਈ ਆ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਉਹਦਾ ਕਤਲ ਅਹ, ਕਰ ਦਿੱਤਾ ਹੈ। ਤੇ ਅਸੀਂ ਬਹੁਤ ਹੈਰਾਨ ਹੈ ਕਿ ਆਪਣੇ ਸਾਨੂੰ ਕੁਛ ਸਮਝ ਨਹੀਂ ਆ ਰਹੀ ਕਿ ਕੀ ਕਿੱਦਾਂ ਹੋਇਆ, ਕੀ ਜਾਂ ਪਲੈਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ। ਸਾਨੂੰ ਹਾਲੇ ਕੁਝ ਵੀ ਸਮਝ ਨਹੀਂ ਆ ਰਿਹਾ। ਤੇ ਪੁਲਿਸ ਆਪਣੇ ਵੈਰੀਫਾਈ ਕਰ ਰਹੀ ਹੈ ਜੋ ਵੀ ਆਪਣੇ ਪੁਲਿਸ।
ਕਿਹਦੇ ਤੇ ਸੀਗਾ?
ਆਪਣੀ ਥਾਰ ਤੇ ਸੀਗਾ, ਆਪਣੀ ਆਪਣੀ ਪਰਸਨਲ ਗੱਡੀ ਥਾਰ ਸੀ ਤੇ ਉਸ ਉਸ ਤੇ ਗਿਆ ਸੀ।
ਇਕੱਲੇ ਕਿ ਇਹਦੇ ਨਾਲ ਹੋਰ ਵੀ ਹੈ?
ਹਾਂਜੀ, ਇੱਕ ਇਹਨਾਂ ਇਹਨਾਂ ਦਾ ਬ੍ਰਦਰ ਇਨ ਲਾ ਗਿਆ ਸੀ, ਸਾਲਾ ਇਹਨਾਂ ਦਾ ਨਾਲ ਹੀ।
ਕੀ ਲੱਗਦਾ ਵੀ ਗੋਲੀ ਮਾਰੀ ਹੈ ਜਿਸ ਤਰ੍ਹਾਂ ਕੋਈ ਨਿਸ਼ਾਨ?
ਨਹੀਂ ਨਹੀਂ, ਇਹ ਇਹ ਆਪਣੇ ਜੀ ਪੂਰਾ ਮਰਡਰ ਦਾ ਪਲਾਨ ਹੈ ਜੀ। ਆਪਣੇ ਜਿਸ ਤਰ੍ਹਾਂ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲੈਨਿੰਗ ਨਾਲ ਮਾਰਿਆ ਗਿਆ ਹੈ। ਇਹ ਆਪਣੇ ਐਨ ਆਰ ਆਈ ਆਪਣੇ ਆਸਟ੍ਰੇਲੀਆ ਤੋਂ, ਆਪਣੀ ਟਰਾਂਸਪੋਰਟ ਆ ਉਹਨਾਂ ਦੀ ਇੱਥੇ, ਔਰ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ। ਇੱਥੇ ਛੁੱਟੀ ਆਏ ਸੀਗੇ ਆਪਣੇ ਘਰ।
ਕਿੰਨੀ ਦੇਰ ਹੋਇਆ?
ਨੂੰ ਹੋ ਗਿਆ ਤ- ਤਕਰੀਬਨ ਕੋਈ ਤਿੰਨ ਤੋਂ ਸਾਢੇ ਤਿੰਨ ਮਹੀਨੇ ਹੋ ਗਏ ਇਹਨਾਂ ਨੂੰ ਘਰ ਆਏ ਦੇ। ਨਹੀਂ ਸੀਗੀ, ਪਰ ਅ, ਹੁਣ ਅਸੀਂ ਕੀ ਕਹਿ ਸਕਦੇ ਹਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਇਹੀ ਕਹਿੰਦੇ ਕਿ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਜੋ ਵੀ ਇਹਨਾਂ ਦੇ ਦੋਸ਼ੀ ਆ ਉਹਨਾਂ ਨੂੰ ਤੇ ਸਖਤ ਸਖਤ ਆਪਣੇ ਸਜ਼ਾ ਮਿਲਣੀ ਚਾਹੀਦੀ।
ਇੱਥੇ ਜਿਹੜਾ ਮਰਡਰ ਹੋਇਆ ਹੈ, ਇਹ ਮੁੰਡਾ ਸਾਡਾ ਗੁਆਂਢੀ ਹੈ ਜੀ, ਸਾਡੇ ਨਾਲ ਹੀ ਪਿੰਡ ਹੈ ਚੱਕ ਮੀਰ ਦਾ, ਹਰਦੇਵ ਸਿੰਘ। ਇਹ ਆਸਟ੍ਰੇਲੀਆ ਦਾ ਪੀਆਰ ਹੈ, ਇਹਦੀ ਮਿਸਿਜ਼ ਵੀ ਜਿਹੜੀ ਉਹ ਬਾਹਰ ਹੀ ਹੈ। ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਵੀ ਹੱਤਿਆ ਕਰ ਦਿੱਤੀ ਹੈ। ਤੇ ਅਸੀਂ ਤੇ ਪ੍ਰਸ਼ਾਸਨ ਅੱਗੇ ਹੀ, ਅਸੀਂ ਪਹਿਲਾਂ ਸੁਣਦੇ ਹਾਂ ਅੰਮ੍ਰਿਤਸਰ ਉੱਧਰ ਵੀ ਇੱਦਾਂ ਦੀ ਵਾਰਦਾਤਾਂ ਹੁੰਦੀ ਹੈ, ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਦਾ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਵੀ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਉਹ ਆਪਣੇ ਪਿਤਾ ਜੀ ਉਹਦੀ ਡੈਥ ਹੋ ਗਈ ਦੀ ਹੈ ਤੇ ਆਪਣੇ ਮਾਂ ਤੇ ਇੱਕ ਉਹਦੀ ਭੈਣ ਆ, ਉਹ ਵੀ ਬਾਹਰ ਹੀ ਹੈ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨੇ ਆ ਕਿ ਪਤਾ ਲੱਗਣਾ ਚਾਹੀਦਾ ਵੀ ਇਹਨੂੰ ਕਿਹਨੇ ਮਾਰਿਆ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਵਾਪਰਿਆ?
ਇਹ ਇੱਥੇ ਪਰਮਾਨੰਦ ਹੋਇਆ ਜੀ। ਉਹ ਗੱਡੀ ਉਹਦੀ ਲੱਗੀ ਦੀ ਤੇ ਡਿਵਾਈਡਰ ਦੇ ਨਾਲ ਏਦਾਂ ਲੇਟੇ ਦਾ ਸੀ ਉਹ। ਤੇ ਇਹ ਤੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਇੱਥੋਂ ਕੋਈ ਸੱਜਣ ਨੇ, ਇੱਥੋਂ ਦੇ ਸਰਪੰਚ ਨੇ, ਵੀ ਇੱਦਾਂ ਦਾ ਤੁਹਾਡੇ ਪਿੰਡ ਦੇ ਲਾਗੇ ਵੀ ਇੱਦਾਂ ਦਾ ਐਡਰੈਸ ਆ ਮੁੰਡੇ ਦਾ। ਤੇ ਅਸੀਂ ਉਹਨੇ ਕਿਹਾ ਵੀ ਇਹ ਸਾਡਾ ਹੀ ਹੈ, ਲੋਕਲ ਹੀ ਮੁੰਡਾ।
ਬਰੀਫ ਕਰ ਦਿਓ ਮਰਡਰ ਕੇਸ ਬਾਰੇ, ਕੀ ਕੀ ਪੁਲਿਸ ਦੇ ਹੱਥ ਲੱਗਿਆ ਹਜੇ ਤੱਕ?
ਜੀ, ਜਿਹੜਾ ਕੱਲ ਇੱਕ N R I Hardev Singh the murder ਹੋਇਆ ਸੀ ਪਰਮਾਨੰਦ ਹਾਈਵੇ ਦੇ ਉੱਪਰ, ਉਹਨੂੰ ਸੁਲਝਾ ਲਿਆ ਗਿਆ। ਇਹ ਜਿਹੜਾ ਪਰਮਾਨੰਦ ਦੇ ਨੇੜੇ ਹਰਦੇਵ ਸਿੰਘ ਦਾ ਮਰਡਰ ਹੋਇਆ ਸੀ, ਇਹ ਇੱਕ ਦੂਸਰੇ ਐਨ ਆਰ ਆਈ ਮਨਦੀਪ ਸਿੰਘ, ਜੋ ਕਿ ਯੂ ਐਸ ਏ ਦਾ ਨਿਵਾਸੀ ਆ, ਉਹਦੇ ਵੱਲੋਂ ਕੀਤਾ ਗਿਆ। ਇਸ ਦੇ ਪਿੱਛੇ ਜਿਹੜਾ ਕਾਰਨ ਹੈ ਕਿ ਦੋਵੇਂ ਹੀ, ਹਰਦੇਵ ਸਿੰਘ ਜਿਹੜਾ ਕਿ ਵਿਆਹਤਾ ਆ, ਉਹਦਾ ਇੱਕ ਬੱਚਾ ਵੀ ਆ, ਤੇ ਮਨਦੀਪ ਸਿੰਘ ਜਿਹੜਾ ਕਿ ਅਨਮੈਰਿਡ ਆ, ਪਰ ਦੋਵਾਂ ਦੀ ਉਮਰ ਤੀਹ ਸਾਲ ਆ। ਇਹਨਾਂ ਦੋਵਾਂ ਦੇ ਜਿਹੜੇ ਹੈਗੇ ਆ ਦੋਸਤਾਨਾ ਸੰਬੰਧ ਇੱਕ ਲੜਕੀ ਨਾਲ ਸੀ।
ਇੱਕ ਲੜਕੀ ਨੂੰ ਮਿਲਣ ਵਾਸਤੇ ਪਹਿਲਾਂ ਮਨਦੀਪ ਸਿੰਘ ਆਪਣੀ ਮਰਸੀਡੀਜ਼ ਕਾਰ, ਜਿਹੜੀ ਹੈ ਕਿ ਇਹਨੇ ਰੈਂਟਲ ਬੇਸਿਸ ਦੇ ਉੱਤੇ, ਸੈਲਫ ਡਰਿਵਨ ਰੈਂਟਲ ਬੇਸਿਸ ਦੇ ਉੱਤੇ ਲਈ ਸੀ ਮੋਹਾਲੀ ਤੋਂ, ਉਸ ਮਰਸੀਡੀ ਕਾਰ ਦੇ ਉੱਤੇ ਗਿਆ। ਉਸ ਤੋਂ ਬਾਅਦ ਲ- ਰਾਤ ਪੈਣ ਕਾਰਨ ਕਰਕੇ ਉਹ ਲੜਕੀ ਜਿਹੜੀ ਹੈਗੀ ਆ, ਉਹ ਇਹਨੂੰ ਮਿਲਣ ਵਾਸਤੇ ਪਿੰਡੋਂ ਬਾਹਰ ਨਹੀਂ ਆਈ। ਤੇ ਇਨ ਦਾ ਮੀਨਵਾਈਲ ਉਸੇ ਲੜਕੀ ਦਾ ਦੂਸਰਾ ਦੋਸਤ ਹਰਦੇਵ ਸਿੰਘ, ਜਿਹੜਾ ਉਹ ਵੀ ਐਨ ਆਰ I Australia ਦਾ ਪੱਕਾ ਨਿਵਾਸੀ ਆ, ਉਹ ਮਿਲਣ ਵਾਸਤੇ ਚਲਾ ਗਿਆ। ਦੋਨਾਂ ਨੇ ਉੱਥੇ ਜਾ ਕੇ ਇੱਕ ਦੂਜੇ ਦਾ ਇਹਨਾਂ ਨੂੰ ਪਹਿਲਾਂ ਇੱਕ ਸਟੇਜ ਤੇ ਜਾ ਕੇ ਇਹਨਾਂ ਨੂੰ ਪਤਾ ਪਤਾ ਲੱਗ ਚੁੱਕਾ ਸੀ ਕਿ ਅਸੀਂ ਇੱਕੋ ਲੜਕੀ ਦੇ ਦੋਸਤ ਆ। ਤੇ ਉੱਥੇ ਜਾ ਕੇ ਇਹਨਾਂ ਦੀ ਆਪਸ ਵਿੱਚ ਸਕਫਲ ਹੋਈ ਆ। ਸਕਫਲ ਦੇ ਦੌਰਾਨ ਹਰਦੇਵ ਸਿੰਘ ਪਾਸ ਜਿਹੜਾ ਰਿਵਾਲਵਰ ਸੀਗਾ, ਲਾਇਸੈਂਸ ਇਹਦੇ ਕੋਲ ਹੈ ਪਰ ਲਾਇਸੈਂਸ ਦੇ ਉੱਤੇ ਰਿਵਾਲਵਰ ਨਹੀਂ ਚੜਿਆ ਹੋਇਆ। ਰਿਵਾਲਵਰ ਇਹਦੇ ਕਿਸੇ ਰਿਸ਼ਤੇਦਾਰ ਦਾ, ਜਿਹੜਾ ਕਿ ਇਹ ਮੰਗਵਾ ਜਾਂ ਉਧਾਰਾ ਲੈ ਕੇ ਗਿਆ ਸੀਗਾ। ਉਸ ਰਿਵਾਲਵਰ ਨਾਲ ਜਿਹੜਾ ਹੈਗਾ ਮਨਦੀਪ ਸਿੰਘ ਦੇ ਉੱਤੇ ਇਹਨੇ ਅਹ, ਤਾਣਿਆ। ਸਕਫਲ ਦੇ ਦੌਰਾਨ ਮਨਦੀਪ ਸਿੰਘ ਨੇ ਇਹਦਾ ਹੀ ਰਿਵਾਲਵਰ ਖੋਹ ਕੇ ਇਹਦਾ ਕਤਲ ਕਰ ਦਿੱਤਾ ਇੱਕ ਗੋਲੀ ਮਾਰ ਕੇ। ਉਸ ਤੋਂ ਬਾਅਦ ਮਨਦੀਪ ਸਿੰਘ ਜਿਹੜਾ ਹੈਗਾ, ਉਸੇ ਮਰਸੀਡੀ ਕਾਰ ਦੇ ਉੱਤੇ ਜਿਹੜਾ ਹੈਗਾ ਉਹ ਭੱਜ ਜਾਂਦਾ। ਮਰਸੀਡੀਜ਼ ਕਾਰ ਜਿਹੜੀ ਹੈਗੀ ਆ, ਵਾਈਟ ਕਲਰ ਦੀ ਰੈਂਟਲ ਕਾਰ ਆ, ਉਹ ਬਰਾਮਦ ਕਰ ਲਈ ਗਈ ਆ ਅ, ਕਰਤਾਰਪੁਰ ਤੋਂ। ਸੋ ਇਹਦੇ ਚ ਪ੍ਰਾਈਮ ਅਕਿਊਜ਼ ਜਿਹੜਾ ਹੈਗਾ ਆ, ਉਹ ਮਨਦੀਪ ਸਿੰਘ ਆ, ਜਿਹੜਾ ਕਿ ਗੋਤ ਅ, ਗੋਤ ਖੋਖਰ ਪਿੰਡ ਜਿਹੜਾ ਹੈ ਗੁਰਦਾਸਪੁਰ ਆ, ਉੱਥੇ ਦਾ ਰਹਿਣ ਵਾਲਾ ਆ। ਸੋ ਉਹਦੇ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ, ਬੜੀ ਤੇਜ਼ੀ ਨਾਲ ਕੰਮ ਕਰ ਰਹੀਆਂ। ਹੋਪਫੁਲੀ ਅਸੀਂ ਉਹਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ। Thank you.